ਅਸੀਂ ਆਪਣੀ ਸੋਚਾਂ ਦੇ ਵਿੱਚ ਸੋਚ ਕੇ ਮੋਹਰ ਲਾਉਣੀ ਏ, ਮੋਹਰ ਲਾਉਣੀ ਏ ਹਾਥੀ ਦੇ ਉੱਤੇ ਠੋਕ ਕੇ। ਐਡਵੋਕੇਟ ਸਾਹਿਬ ਜੀ, ਸ਼੍ਰੀਮਾਨ Ranjit Kumar ਜੀ ਹੁਸ਼ਿਆਰਪੁਰ ਵਾਲੇ, ਕਾਮਯਾਬ ਅਸੀਂ ਉਹਨਾਂ ਨੂੰ ਕਰਾਉਣਾ, ਕਾਮਯਾਬ ਅਸੀਂ ਉਹਨਾਂ ਨੂੰ ਕਰਾਉਣਾ, ਅਸੀਂ ਹਾਥੀ ਵਾਲਾ ਬਟਨ ਦਬਾਉਣਾ। ਬਹੁਤ ਸਾਰੀ ਮਾਇਆ।
ਸਾਹਿਬ ਐਡਵੋਕੇਟ ਮਾਨਯੋਗ Ranjit Kumar ਜੀ, ਜਿਹੜੇ ਸਾਡੇ ਉਮੀਦਵਾਰ ਨੇ, ਔਰ ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਭਗਵਾਨ ਦਾਸ ਜੀ ਠੇਕੇਦਾਰ ਸਾਹਿਬ, ਔਰ ਉਹਨਾਂ ਦੇ ਨਾਲ ਧਰਮਿੰਦਰ ਦਾਦਰਾ ਜੀ ਐਡਵੋਕੇਟ ਸਾਡੇ ਦਰਮਿਆਨ ਪਹੁੰਚ ਚੁੱਕੇ ਆ, ਕਿਉਂਕਿ ਅਗਲੀ ਮੀਟਿੰਗ ਜਿਹੜੀ ਉਹਦਾ ਸਮਾਂ 10 ਵਜੇ ਦਾ ਆ।
ਤੁਹਾਡੇ ਪਿੰਡ ਵੋਟਾਂ ਦੀ ਅਪੀਲ ਕਰਨ ਵਾਸਤੇ ਸਾਡੇ ਹਰਮਨ ਪਿਆਰੇ ਨੇਤਾ ਕੈਂਡੀਡੇਟ ਸਾਹਿਬ Ranjit Kumar ਜੀ ਐਡਵੋਕੇਟ ਸਾਹਿਬ, ਉਹ ਤੁਹਾਡੇ ਦਰਮਿਆਨ ਵੋਟਾਂ ਦੀ ਅਪੀਲ ਕਰਨ ਵਾਸਤੇ ਆਏ ਨੇ। ਅਸੀਂ ਉਹਨਾਂ ਦੇ ਵਿਚਾਰ ਸੁਣਨੇ ਨੇ। ਗੱਲਾਂ ਕਰਨ ਨੂੰ ਤਾਂ ਬਹੁਤ ਨੇ, ਕਿਉਂਕਿ ਅੱਜ ਕੱਲ੍ਹ
ਜੈ ਭੀਮ, ਜੈ ਭੀਮ। ਇਹ ਕਿ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਹੈ। ਲੋਕਤੰਤਰ, ਦੁਨੀਆ ਵਿੱਚ ਸਭ ਤੋਂ ਵੱਡਾ ਲੋਕਤੰਤਰ ਵਾਲਾ ਮੁਲਕ ਜਿਹੜਾ ਆ, ਇੰਡੀਆ ਆ, ਭਾਰਤ ਆ। ਤੇ ਸਾਡੇ ਦੇਸ਼ ਦੇ ਵਿੱਚ ਜੇ ਲੋਕਤੰਤਰ ਵਾਲਾ ਸਿਸਟਮ ਬਾਬਾ ਸਾਹਿਬ ਨੇ ਦਿੱਤਾ, ਉਹਦਾ ਦਾ ਕੰਮ ਛੱਡ ਕੇ ਜਿੱਦਾਂ ਦੀ ਟਿਕਟ ਅਨਾਉਂਸ ਹੋਈ, ਇਹਨਾਂ ਦੇ ਨਾਲ ਤੁਰਿਆ। ਹੁਣ ਸਵਾਲ ਉੱਠਦਾ ਵੀ ਮੈਂ ਕਿਉਂ ਤੁਰਿਆ ਹਾਂ? ਮੈਂ ਇਸ ਕਰਕੇ ਤੁਰਿਆ ਕਿ ਉਹ ਸ਼ਖਸ ਹੈ, ਇਹਦੀ ਸ਼ਖਸੀਅਤ, ਬਾਕੀ ਕੈਂਡੀਡੇਟਾਂ ਦੀ ਸ਼ਖਸੀਅਤ ਇਹ ਆਪ ਦੱਸਣਗੇ। ਇਹ ਉਹ ਸ਼ਖਸ ਹੈਗਾ ਆ ਜਿਹੜਾ ਕਿ ਪਿੰਡ ਸ਼ਹਿਰ ਤੋਂ 20 ਕਿਲੋਮੀਟਰ ਦੂਰ ਚੋਆ ਵਾਲਾ ਪਿੰਡ, ਇੱਕ ਬਗਲ ਵੱਟਣ ਵਾਲੇ ਜਿਹੜੇ ਖਾਨਦਾਨ ਦੇ ਵਿੱਚੋਂ ਉੱਠ ਕੇ ਬਾਬਾ ਸਾਹਿਬ ਦਾ ਪਹਿਲਾ ਸਬਕ ਜਿਹੜਾ ਪੜ੍ਹੋ ਵਾਲਾ ਜਿਹੜਾ, ਉਹਨੂੰ ਪੂਰਾ ਕਰਨ ਲਈ ਪਿੰਡ ਚੋਂ ਸ਼ਹਿਰ ਆਣਾ, ਧੀਰੇ ਧੀਰੇ 1, 2, 3 ਕਲਾਸਾਂ ਪੜ੍ਹਦੇ ਪੜ੍ਹਦੇ ਲਾਅ ਦੀ ਡਿਗਰੀ ਕਰਨੀ। ਅੱਜ ਜਿਸ ਲਾਅ ਨੂੰ ਕਰਨੇ ਨੂੰ ਲੱਖਾਂ ਰੁਪਏ ਲੱਗ ਜਾਂਦੇ ਆ, ਉਹ ਡਿਗਰੀ ਕਰਕੇ ਉਸ ਤੋਂ ਬਾਅਦ ਪ੍ਰੈਕਟਿਸ ਸ਼ੁਰੂ ਕਰਨੀ, ਵਕਾਲਤ ਕਰਨੀ, ਵਕਾਲਤ ਕਰਦੇ ਕਰਦੇ ਨਾਲ ਨਾਲ ਸਮਾਜ ਸੇਵਾ ਵੀ ਕਰਨੀ। ਤੁਹਾਨੂੰ ਸ਼ਾਇਦ ਯਾਦ ਹੋਵੇਗਾ ਵੀ 2009 ਦੇ ਵਿੱਚ ਸੰਤ ਰਾਮਾਨੰਦ ਜੀ ਦਾ ਕਤਲ ਹੋਇਆ ਸੀਗਾ। ਉਦੋਂ ਸਾਡੇ ਮੁੰਡਿਆਂ ਦੇ ਕਾਫੀ ਪਰਚੇ ਹੋਏ ਸੀ। ਤੇ ਇਹ ਉਹ ਸ਼ਖਸ ਹੈ, ਇਹਨਾਂ ਨੇ ਸਾਰੇ ਮੁੰਡਿਆਂ ਦੇ ਕੇਸ ਲੜੇ ਫ੍ਰੀ ਆਫ ਕਾਸਟ। ਨਹੀਂ ਤਾਂ ਵਕੀਲ ਬੈਠਣ ਦੇ, ਸਲਾਹ ਲੈਣ ਦੇ ਵੀ ਪੈਸੇ ਲੈਂਦੇ ਆ।
ਇਹ ਉਹ ਸ਼ਖਸ ਹੈ, ਆਪਣੇ ਪ੍ਰੋਫੈਸ਼ਨ ਵਿੱਚ ਵੀ ਪੂਰੇ ਮੰਝੇ ਹੋਏ ਆ ਤੇ ਸਾਰੇ ਬਰੀ ਕਰਾਏ ਆ। ਫਿਰ ਜਦੋਂ ਵੀ ਕੋਈ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਸਮਾਜ ਨਾਲ ਧੱਕੇਸ਼ਾਹੀ ਹੋ ਰਹੀ ਆ, ਸਾਡੇ ਨੇਤਾਗਣ ਇਹਨਾਂ ਕੋਲ ਜਾਂਦੇ ਆ, ਜੇ ਨੇਤਾ ਨਹੀਂ ਹੋਰ ਵੀ ਕੋਈ ਆ ਜਾਵੇ ਸੁਸਾਇਟੀ ਦਾ, ਜਦੋਂ ਪਤਾ ਲੱਗਦਾ ਤੇ ਇਹ ਪੂਰੇ ਆਪਣੇ ਪੂਰੇ ਤਨ ਮਨ ਨਾਲ ਉਹਦਾ ਜਿਹੜੇ ਆ ਮਦਦ ਕਰਦੇ ਆ। ਦਿੱਲੀ ਤੁਹਾਡੇ ਸਹਿਯੋਗ ਵੀ ਹੋ ਰਿਹਾ। ਤੇ ਇੱਕ ਹੋਰ ਤੁਹਾਨੂੰ ਗੱਲ ਦੱਸਦੇ ਆ, ਇਹ ਉਹ ਹਰਮਨ ਪਿਆਰੇ ਨੇਤਾ ਹੈਗੇ ਆ ਜਿਨ੍ਹਾਂ ਨਾਲ 200 ਵਕੀਲ ਲਗਾਤਾਰ ਕੰਮ ਕਰ ਰਿਹਾ। 200 ਵਕੀਲ, ਵਕੀਲ ਤਾਂ ਇੱਕ ਨਹੀਂ ਤੁਰਦਾ, ਤੇ 200 ਵਕੀਲ ਆਪਣੇ ਆਪਣੇ ਮੋਰਚਿਆਂ ਤੇ ਇਹਨਾਂ ਦੇ ਨਾਲ ਹੈਲਪ ਕਰ ਰਿਹਾ। ਤੋ ਆਓ ਅਸੀਂ ਰਲ ਮਿਲ ਕੇ ਇਹਨਾਂ ਨੂੰ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦਾ ਨਾਅਰਾ ਜਿਹੜਾ ਆ, ਉਹਦੇ ਮੁਤਾਬਕ ਇਹਨਾਂ ਨੂੰ ਕਾਮਯਾਬ ਕਰੀਏ। ਸਾਹਿਬ ਕਹਿੰਦੇ ਹੁੰਦੇ ਸੀਗੇ, ਮਨਿੰਦਰ ਜੀ, ਸਾਹਿਬ ਕਹਿੰਦੇ ਹੁੰਦੇ ਸੀਗੇ, "ना नोट से ना खोट से हम तो जीतेंगे, ना नोट से ना खोट से हम तो जीतेंगे वोट।" ਜੈ ਭੀਮ, ਜੈ ਭਾਰਤ।
ਜੇ ਸਾਡੇ ਨਾਲ ਕੋਈ ਧੱਕੇਸ਼ਾਹੀ ਹੁੰਦੀ ਹੋਵੇ ਤੇ ਉਹ ਐਸਸੀ ਕਮਿਸ਼ਨਰ ਨੂੰ ਅਸੀਂ ਸ਼ਿਕਾਇਤ ਕਰ ਸਕਦੇ ਹਾਂ ਤੇ ਉਹ ਸਾਨੂੰ ਇਨਸਾਫ ਦਵਾ ਸਕਦਾ। ਇਸ ਸਰਕਾਰ ਨੇ ਉਹ ਜਨਰਲ ਲਾਇਆ। ਸਾਨੂੰ ਕੋਈ ਤਕਲੀਫ ਨਹੀਂ ਜਨਰਲ ਲਾਉਣ ਦੀ, ਲੇਕਿਨ ਜਿੱਥੇ ਸੀਟ ਜਿਹਦੀ ਬਣਦੀ ਉਹ ਨਹੀਂ ਦਿੱਤੀ, ਇਹਦਾ ਮਤਲਬ ਨੀਅਤ ਜਿਹੜੀ ਆ ਉਹ ਸਾਡੇ ਪ੍ਰਤੀ ਸਾਫ਼ ਨਹੀਂ। ਜ਼ਿਆਦਾ ਤਾਂ ਜੇ ਮੈਂ ਕਹਾਂ, ਜਿਹੜੀ ਬਦਲਾਅ ਵਾਲੀ ਗੱਲ ਸੀ, ਉਹਦੇ ਵਿੱਚ ਜਿਹੜੀ 100% ਜਿਹੜੀ ਪੰਜਾਬ ਦੇ ਵਿੱਚ ਰਿਜ਼ਰਵੇਸ਼ਨ ਖਤਮ ਕਰਤੀ ਹੈ ਸਰਕਾਰ ਨੇ। ਸੋ ਇਸ ਕਰਕੇ ਇਸ ਵਾਰ ਮੌਕਾ ਆ, ਜੇ ਸੈਂਟਰ ਦੇ ਵਿੱਚ ਤੁਸੀਂ ਇਹਨਾਂ ਨੂੰ ਜਿਤਾ ਕੇ ਭੇਜਦੇ ਆ ਤੇ ਦੇਸ਼ ਦੀ ਪ੍ਰਧਾਨ ਮੰਤਰੀ ਭੈਣ ਕੁਮਾਰੀ ਮਾਇਆਵਤੀ ਜੀ ਬਣਦੇ ਆ। ਔਰ ਯੂਪੀ ਦੇ ਵਿੱਚ ਉਹ ਚਾਰ ਵਾਰੀ ਮੁੱਖ ਮੰਤਰੀ ਬਣੇ। ਜਦੋਂ ਪਹਿਲੀ ਵਾਰੀ ਮੁੱਖ ਮੰਤਰੀ ਬਣੇ ਤੇ ਉੱਥੇ ਦੇ ਜਿਹੜੇ ਸਫਾਈ ਮਜ਼ਦੂਰ ਆ, ਉਹਨਾਂ ਦੀ ਇੱਕ ਡਿਮਾਂਡ ਸੀ ਵੀ ਸਾਡੀ ਜਿਹੜੀ ਡਿਊਟੀ ਆ ਉਹ ਵੀ 9 ਵਜੇ ਹੋਣੀ ਚਾਹੀਦੀ ਹੈ। ਉਹ ਜਾਂਦੇ ਸੀ 7 ਵਜੇ, ਵੀ ਦੁਕਾਨਾਂ ਖੁੱਲਣ ਤੋਂ, ਦਫ਼ਤਰ ਖੁੱਲਣ ਤੋਂ ਬਾਅਦ ਸਫਾਈ ਕਰਨੀ ਆ, ਸਾਡੇ ਕੱਪੜਿਆਂ ਤੇ ਧੂੜ ਪੈਂਦੀ ਆ। ਤੇ ਜਦੋਂ ਭੈਣ ਜੀ ਨੇ ਪਹਿਲੀ ਵਾਰੀ ਮੁੱਖ ਮੰਤਰੀ ਦੀ ਸਹੁੰ ਚੱਕੀ ਔਰ ਸਭ ਤੋਂ ਪਹਿਲਾ ਫੈਸਲਾ ਇਹ ਸੀ ਵੀ ਜਿਹੜੇ ਸਫਾਈ ਮਜ਼ਦੂਰ ਆ ਉਹ 9 ਵਜੇ ਆਪਣੀ ਡਿਊਟੀ ਤੇ ਜਾਣਗੇ, ਆਪਣੇ ਬੱਚਿਆਂ ਨੂੰ ਸਕੂਲ ਭੇਜਣ ਵਾਸਤੇ ਪਹਿਲਾਂ ਤਿਆਰ ਕਰਨਗੇ, ਸਕੂਲ ਭੇਜ ਕੇ ਫਿਰ ਉਹ ਬਾਕੀਆਂ ਵਾਂਗੂ ਡਿਊਟੀ ਤੇ ਜਾਣਗੇ। ਔਰ ਜੰਮਦੀ ਲੜਕੀ ਦੇ ਨਾਂ ਤੇ 18 ਸਾਲ ਤਾਈਂ 80,000 ਦੀ ਐਫਡੀ ਕਰਾਈ, ਫ੍ਰੀ ਪੜ੍ਹਾਈ ਔਰ ਜਿਹੜੀਆਂ ਨੌਕਰੀਆਂ ਆ ਉਹ ਮੁਹੱਈਆ ਕਰਾਈਆਂ, ਕਿਉਂਕਿ ਜਿਹੜੀ ਸਰਕਾਰਾਂ ਹੁੰਦੀਆਂ ਉਹ ਰੁਜ਼ਗਾਰ ਪੈਦਾ ਕਰਦੀਆਂ। ਯੂਪੀ ਦੇ ਵਿੱਚ ਭੈਣ ਜੀ ਨੇ ਰੁਜ਼ਗਾਰ ਪੈਦਾ ਕੀਤਾ। ਔਰ
ਦੱਸਿਆ ਗਿਆ, ਮੈਂ ਪਤਾ ਕੀਤਾ ਤੇ ਮੈਨੂੰ ਦੱਸਿਆ ਗਿਆ ਕਿ ਇੱਥੇ 250 ਦੇ ਆਸ-ਪਾਸ ਜਿਹੜੀ ਵੋਟ ਉਹ ਪੋਲ ਹੁੰਦੀ ਹੈ ਤੇ ਲਗਭਗ ਅੱਧੀਆਂ ਵੋਟਾਂ ਅਸੀਂ ਲੈ ਜਾਂਦੇ ਹਾਂ। ਬਹੁਤ ਚੰਗੀ ਗੱਲ ਹੈ, ਉਹਦੇ ਲਈ ਇੱਕ ਜ਼ੋਰਦਾਰ।
ਅੱਜ ਸਾਡੇ ਵਿੱਚ ਐਡਵੋਕੇਟ Ranjit Kumar ਜੀ, ਉੱਘੇ ਉੱਚ ਕੋਟੀ ਦੇ ਵਕੀਲ, ਉਹਨਾਂ ਦੇ ਨਾਲ ਧਰਮਿੰਦਰ ਦਾਦਰਾ ਜੀ, ਇਹ ਵੀ ਪੇਸ਼ੇ ਤੋਂ ਵਕੀਲ ਨੇ ਔਰ ਕਚਹਿਰੀਆਂ ਦੇ ਵਿੱਚ ਜੱਜ ਦੇ ਕੈਬਨ 'ਚ ਜੇ ਕੋਈ ਗੱਲ ਹੋਵੇ ਤਾਂ ਇਹਨਾਂ ਨੂੰ ਜੈ ਭੀਮ ਵਾਲਿਆਂ ਦੇ ਨਾਂ ਤੇ ਪੁਕਾਰਿਆ ਜਾਂਦਾ ਕਿ ਇਹ ਜੈ ਭੀਮ ਵਾਲੇ, ਜਨਰਲ ਕਾਸਟ ਵਾਲੇ ਇਹਨਾਂ ਨੂੰ ਜੈ ਭੀਮ ਦੇ ਨਾਂ ਤੇ ਪੁਕਾਰਦੇ ਆ ਵੀ ਇਹ ਜਿੰਨਾ ਚਿਰ ਉਹ ਆਣਗੇ ਨਹੀਂ, ਅਸੀਂ ਬਹਿਸ ਨਹੀਂ ਕਰਨੀ। ਜੱਜ ਪੁੱਛੂਗਾ ਕਿਉਂ ਜੀ? ਉਹ ਜੈ ਭੀਮ ਵਾਲੇ ਆ। ਜੈ ਭੀਮ ਦਾ ਮਤਲਬ ਉਹਨਾਂ ਨੂੰ ਸੰਵਿਧਾਨ ਬਾਰੇ ਪੂਰੀ ਜਾਣਕਾਰੀ ਆ, ਇਹਦਾ ਮਤਲਬ ਇਹ ਹੈ। ਤੇ ਮਨਿੰਦਰ ਪਾਰਟੀ ਵੱਲੋਂ ਲੜ ਰਿਹਾ, ਉਹ ਜੇ ਸੂਰਜ ਚਮਕੇਗਾ, ਉਹ ਭਗਵੰਤ ਮਾਨ ਤੇ ਕੇਜਰੀਵਾਲ ਦੇ ਲਈ ਚਮਕੇਗਾ, ਬਾਣੀਏ ਲਈ ਚਮਕੇਗਾ। ਕਾਂਗਰਸ ਦਾ ਸੂਰਜ ਜਾਮਨੀ ਗੋਮਰ, ਉਹ ਜੇ ਚਮਕੇਗਾ, ਉਹ ਚਮਕੇਗਾ ਗਾਂਧੀ ਪਰਿਵਾਰ ਲਈ ਚਮਕੇਗਾ। ਸੋਹਣ ਸਿੰਘ ਠੰਡਲ ਜਿਹੜਾ ਕਹਿੰਦਾ ਕਿ ਮੈਂ ਵੀ ਕਮੀਆਂ ਦਾ ਹੀ ਆ, ਪਰ ਜੇ ਉਹ ਚਮਕੇਗਾ ਤੇ ਬਾਦਲ ਪਰਿਵਾਰ ਲਈ ਚਮਕੇਗਾ। ਸਿਰਫ ਇੱਕੋ ਇੱਕ ਕੈਂਡੀਡੇਟ ਹੈ ਜਿਹੜਾ ਤੁਹਾਡਾ ਆਪਣਾ, ਜਿਹੜਾ ਗਰੀਬਾਂ ਲਈ ਚਮਕੇਗਾ, ਐਡਵੋਕੇਟ Ranjit Kumar. ਤੁਸੀਂ ਵੋਟ ਪਾਉਂਦੇ ਆ, ਕਾਫੀ ਚਿਰ ਤੋਂ ਤੁਸੀਂ ਆਪਣਾ ਬੂਥ ਜਿੱਤਦੇ ਆ। ਹੁਣ ਮੇਰੀ ਬੇਨਤੀ ਤੁਹਾਨੂੰ ਇਹ ਹੈ ਕਿ ਤੁਸੀਂ ਜਿਸ ਤਰ੍ਹਾਂ ਆਪਣਾ ਬੂਥ ਜਿੱਤਦੇ ਆ, ਅਸੀਂ ਗੁਆਂਢੀ ਪਿੰਡਾਂ ਦੇ ਬੂਥ ਜੇ ਜਿੱਤਣੇ ਆ ਤਾਂ ਉਹਦੇ ਲਈ ਸਾਨੂੰ ਕੀ ਕਰਨਾ ਪੈਣਾ? ਜਿੱਥੇ ਅਸੀਂ ਲੜਕੀਆਂ ਵਿਆਹ ਕੇ ਭੇਜੀਆਂ, ਉਹਨਾਂ ਨੂੰ ਬੇਨਤੀ ਕਰਨੀ ਪਏਗੀ ਕਿ ਜਿਹੜੀ ਵੋਟ ਹੈ ਉਹ bahujan samaj party ਦੇ ਹਾਥੀ ਤੇ ਪਾਇਓ। ਜਿੱਥੋਂ ਅਸੀਂ ਲੜਕੀਆਂ ਵਿਆਹ ਕੇ ਲਿਆਂਦੀਆਂ, ਉਹਨਾਂ ਨੂੰ ਬੇਨਤੀ ਕਰਨੀ ਪਏਗੀ ਕਿ ਵੋਟ ਹਾਥੀ ਦੇ ਨਿਸ਼ਾਨ ਤੇ ਪੋਲ ਕਰਿਓ। ਜਿੱਥੇ ਸਾਡੇ ਨਾਨਕੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰੀਏ ਕਿ ਵੋਟ ਹਾਥੀ ਦੇ ਨਿਸ਼ਾਨ ਤੇ ਪਾਇਓ। ਜਿੱਥੇ ਸਾਡੇ ਭੂਆ ਫੁੱਫੜ ਆ, ਉਹਨਾਂ ਨੂੰ ਬੇਨਤੀ ਕਰੀਏ। ਇਸ ਤਰ੍ਹਾਂ ਇੱਕ ਕਾਫਲਾ ਬਣੇਗਾ, ਲੋਕ ਜਾਗਰੂਕ ਹੋਣ। ਅਸੀਂ ਭਿਖਾਰੀ ਬਣਨ ਵਾਸਤੇ ਵੋਟ ਨਹੀਂ ਪਾਣੀ, ਅਸੀਂ ਆਪਣੇ ਬੱਚਿਆਂ ਦੀ ਫ੍ਰੀ ਐਜੂਕੇਸ਼ਨ ਵਾਸਤੇ, ਬੱਚੇ ਪੜ੍ਹ ਗਏ ਆ ਉਹਦੀ ਨੌਕਰੀ ਵਾਸਤੇ, ਬੱਚਿਆਂ ਦੇ ਰੁਜ਼ਗਾਰ ਵਾਸਤੇ। ਅਸੀਂ 5 ਕਿਲੋ ਰਾਸ਼ਨ ਵਾਸਤੇ ਆਪਣੀ ਵੋਟ ਅਜਾਈਂ ਨਹੀਂ ਖਰਾਬ ਕਰਨੀ। ਕੀ ਅਸੀਂ ਇਸ ਭਾਰਤ ਦੇਸ਼ ਦੀ ਧਰਤੀ ਤੇ 5 ਕਿਲੋ ਰਾਸ਼ਨ ਵਾਸਤੇ ਜਨਮ ਲਿਆ?
ਸਾਡੇ ਬੱਚੇ ਨਸ਼ਿਆਂ 'ਚ ਲੱਗ ਜਾਣ, ਇਹਦੇ ਵਾਸਤੇ ਜਨਮ ਲਿਆ? ਬਾਅਦ 'ਚ ਬੱਚੇ ਸਾਡੇ ਨਸ਼ੇ ਕਰਕੇ ਅਲਵਿਦਾ ਹੋ ਜਾਣ, ਇਸ ਦੁਨੀਆ ਤੋਂ ਛੱਡ ਜਾਣ, ਅਸੀਂ ਦੁਖੀ ਹੋ ਕੇ ਰੋਈਏ ਕੁਰਲਾਈਏ, ਇਹਦੇ ਵਾਸਤੇ ਜਨਮ ਲਿਆ? ਨਹੀਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਆ, ਇਸ ਜਗ੍ਹਾ ਤੇ, ਭਾਰਤ ਦੇਸ਼ ਦੀ ਜਗ੍ਹਾ ਤੇ ਅਗਰ ਤੁਸੀਂ ਸੁਖੀ ਰਹਿਣਾ ਚਾਹੁੰਦੇ ਆ ਤਾਂ ਉਹਨਾਂ ਨੇ ਨਿਸ਼ਾਨਦੇਹੀ ਕੀਤੀ, ਉਹ ਦੋ ਜਗ੍ਹਾ ਆ। ਉਹ ਦੋ ਜਗ੍ਹਾ ਕਿਹੜੀਆਂ? ਰਵਿਦਾਸ ਮਨੁੱਖ ਘਰ ਬਸਨ ਕੋ, ਸੁਖ ਘਰ ਹੈ ਦੋ ਠਾਉ। ਰਵਿਦਾਸ ਮਨੁੱਖ ਘਰ ਬਸਨ ਕੋ, ਮਨੁੱਖ ਦੇ ਵਸਣ ਵਾਸਤੇ ਸੁਖ ਘਰ ਹੈ ਦੋ ਥਾਉ, ਏਕ ਸੁਖ ਸਵਰਾਜ ਮੇਂ, ਦੂਜਾ ਮਰਘਟ ਗਾਉ। ਅਸੀਂ ਰਵਿਦਾਸ ਮਹਾਰਾਜ ਨੂੰ ਜਾਂ ਮੰਨਦੇ ਆ, ਗੱਲ ਨੂੰ ਨਹੀਂ ਮੰਨਦੇ। ਉਹਨਾਂ ਨੇ ਕਿਹਾ ਕਿ ਸੁਖੀ ਵਸਣ ਵਾਸਤੇ ਦੋ ਜਗ੍ਹਾ, ਇੱਕ ਸੁਖ ਸਵਰਾਜ ਵਿੱਚ, ਸਵਰਾਜ ਦਾ ਮਤਲਬ ਰਾਜ ਭਾਗ। ਜਿਨ੍ਹਾਂ ਦੇ ਰਾਜ ਭਾਗ ਹੁੰਦੇ ਆ, ਉਹਨਾਂ ਨੂੰ ਸੜਕਾਂ ਤੇ ਆ ਕੇ ਧਰਨੇ ਨਹੀਂ ਲਾਣੇ ਪੈਂਦੇ।
ਵੀ ਹੋਣ ਵਾਲਾ ਕੱਖ ਆਇਆ ਨਹੀਂ, ਫਾਇਦਾ ਕੀ ਇਹਨਾਂ ਗੱਲਾਂ ਦਾ। ਤੇ ਇਸੇ ਸੰਦਰਭ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਦੇਖੋ, ਜਦੋਂ ਅੱਜ ਤੋਂ 100-200 ਸਾਲ ਪਹਿਲਾਂ ਗਰੀਬੀ ਔਰ ਅਮੀਰੀ ਦੇ ਪਾੜ ਦੇ ਵਿੱਚ ਜਦੋਂ ਲੋਕ ਉਲਝੇ ਹੋਏ ਸੀ, ਜਾਤ ਪਾਤ ਦੇ ਪਾੜ ਦੇ ਵਿੱਚ ਲੋਕ ਉਲਝੇ ਹੋਏ ਸੀ, ਤਾਂ ਉਸ ਵੇਲੇ ਦੇ ਸਾਡੇ ਗੁਰੂਆਂ ਨੇ, ਬਜ਼ੁਰਗਾਂ ਨੇ ਜੇ ਕੋਈ ਆਵਾਜ਼ ਉਠਾਈ ਹੈ ਤਾਂ ਉਸ ਆਵਾਜ਼ ਨੂੰ ਮੌਕੇ ਦੇ ਜਿਹੜੇ ਰਾਜੇ ਸੀ ਉਹ ਦਬਾ ਦਿੰਦੇ ਸੀ। ਜਿੱਦਾਂ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਵੀ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਇਹ ਗੁਰੂ ਰਵਿਦਾਸ ਮਹਾਰਾਜ ਦੀ ਗੱਲ ਬੜੀ ਪਿਆਰੀ ਸੀ। ਉਹ ਬਜ਼ੁਰਗ ਸਾਰਿਆਂ ਦਾ ਸੁੱਖ ਮੰਗਦਾ ਸੀ। ਜਿੱਦਾਂ ਸਾਡੀਆਂ ਮਾਤਾ ਆ, ਕਿਸੇ ਪੀਰ ਦੀ ਜਗ੍ਹਾ ਤੇ ਜਾਂਦੀਆਂ ਜਾਂ ਕਿਤੇ ਮੰਦਰ ਜਾਂ ਗੁਰਦੁਆਰੇ ਜਾਂ ਬਾਬੇ ਬਾਲਕ ਨਾਥ ਦੇ ਜਾਂ ਬਿਆਸ, ਤਾਂ ਉੱਥੇ ਜਾ ਕੇ ਕੀ ਕਰਦੀਆਂ? ਮੱਥਾ ਭੂਮੀ ਨੂੰ ਹੱਥ ਲਾ ਕੇ, ਜ਼ਮੀਨ ਨੂੰ, ਹੇ ਪ੍ਰਮਾਤਮਾ, ਸਭ ਨੂੰ ਸੁੱਖ ਸ਼ਾਂਤੀ ਰੱਖੀਂ, ਮੇਰੇ ਨਿਆਣੇ ਸੁੱਖ ਸ਼ਾਂਤੀ ਨਾਲ ਰਹਿਣ, ਮੈਨੂੰ ਕਿਤੇ ਬਲਾ ਟਲਾ ਤੋਂ ਬਚਾਈਂ, ਘਰ 'ਚ ਕੋਈ ਬਿਮਾਰੀ ਸਮਾਰੀ ਆਵੇ ਤਾਂ ਆਵੇ ਨਾ। ਆਪਾਂ ਮਾਵਾਂ ਸਾਡੀਆਂ ਇਹੀ ਕੁਝ ਕਰਦੀਆਂ। ਤਾਂ ਸਾਡੇ ਬਜ਼ੁਰਗ ਗੁਰੂ ਰਵਿਦਾਸ ਮਹਾਰਾਜ ਨੇ ਵੀ ਇਹੀ ਕੀਤਾ ਵੀ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਵੀ ਸਾਰੀ ਦੁਨੀਆ ਪ੍ਰਮਾਤਮਾ ਏਦਾਂ ਦੀ ਹੋਵੇ, ਸਾਰੇ ਬਰਾਬਰ ਰਹਿਣ, ਸਾਰਿਆਂ ਨੂੰ ਖਾਣ ਨੂੰ ਰੋਟੀ ਮਿਲੇ, ਸਾਰਿਆਂ ਦਾ ਮਾਨ ਸਨਮਾਨ ਹੋਵੇ, ਉਹ ਬਜ਼ੁਰਗ ਦੀ ਇੱਛਾ ਸੀ। ਲੇਕਿਨ ਮੌਕੇ ਦੇ ਰਾਜਿਆਂ ਨੇ ਰਵਿਦਾਸ ਮਹਾਰਾਜ ਦੇ ਉੱਪਰ ਤਸ਼ੱਦਦ ਕੀਤੀ। ਲਾਲਗੜ੍ਹ ਸਾਹਿਬ ਉਹ 3 ਮਹੀਨੇ ਜੇਲ੍ਹ 'ਚ ਰਹੇ, ਚਿੱਤੌੜਗੜ੍ਹ ਦੇ ਕਿਲ੍ਹੇ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਰਹੇ ਤੇ ਬੜੇ ਹੀ ਦੁੱਖ ਭਰੇ ਹਾਲਾਤਾਂ 'ਚੋਂ ਧਰਤੀ ਤੋਂ ਚਲੇ ਗਏ। ਕਬੀਰ ਸਾਹਿਬ ਨੇ ਕੀ ਕਿਹਾ? ਜਦੋਂ ਦੁਨੀਆ ਦੇਖੀ ਸਾਰੀ ਵੀ ਇੰਨਾ ਵਿਤਕਰਾ, ਕੋਈ ਕਹਿੰਦਾ ਮੈਂ ਉੱਚਾ, ਇਹ ਮਾੜੇ ਆ, ਇਹ ਘਟੀਆ, ਇਹਨਾਂ ਨੂੰ ਮੂੰਹ ਨਾ ਲਾਓ, ਇਹਨਾਂ ਨੂੰ ਘਰ ਦੇ ਅੰਦਰ ਨਾ ਵੜਨ ਦਿਓ, ਇਹਨਾਂ ਨੂੰ ਪਾਣੀ ਨਾ ਪੀਣ ਨੂੰ ਦਿਓ, ਸਕੂਲ 'ਚ ਨਹੀਂ ਵੜ ਸਕਦੇ, ਮੰਦਰ 'ਚ ਨਹੀਂ ਵੜ ਸਕਦੇ। ਤਾਂ ਕਬੀਰ ਸਾਹਿਬ ਨੇ ਗੱਲ ਕੀਤੀ, ਉਹ ਕਹਿੰਦੇ ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਬੀਰ ਸਾਹਿਬ ਨੇ ਕਿੰਨੀ ਸੋਹਣੀ ਗੱਲ ਕੀਤੀ। ਉਹ ਵੀ ਬਜ਼ੁਰਗ ਸੀ, ਸਮਾਜ ਦੀ ਚਿੰਤਾ ਸੀ ਉਹਨਾਂ ਨੂੰ, ਤੇ ਉਹਨਾਂ ਨੇ ਲੋਕਾਂ ਨੂੰ ਹਾਅ ਦਾ ਨਾਰਾ ਮਾਰਿਆ। ਉਹ ਕਹਿੰਦੇ ਲੋਕ ਬਏ ਬਾਵਰੇ ਪਾਹਨ ਪੂਜਨ ਜਾਏ, ਘਰ ਕੀ ਚੱਕੀਆ ਨਾ ਪੂਜੇ ਜਿਸ ਕਾ ਪੀਸਾ ਖਾਏ। ਵੀ ਤੁਸੀਂ ਮੰਦਰ 'ਚ ਟੱਕਰਾਂ ਮਾਰਦੇ ਜਾ ਕੇ ਮੂਰਤੀ ਨੂੰ, ਉਹ ਘਰ ਦੀ ਚੱਕੀ ਘੁਮਾ ਲਓ, ਆਟਾ ਤਾਂ ਪੀਂਹਦੀ ਆ, ਉਹ ਮੰਦਰ ਤੋਂ ਨਿਕਲੇ ਕੱਖ ਨਹੀਂ। ਗੱਲ ਸਮਝਾਉਣ ਦਾ ਇੱਕ ਨਜ਼ਰੀਆ ਸੀ ਉਹਨਾਂ ਦਾ। ਉਹਨਾਂ ਨਾਲ ਕੀ ਹੋਇਆ? ਉਹਨਾਂ ਨੂੰ ਬਨਾਰਸ ਤੋਂ ਜ਼ਬਰਦਸਤੀ ਕੱਢ ਦਿੱਤਾ ਗਿਆ, ਮਗਹਰ ਸ਼ਹਿਰ ਦੇ ਵਿੱਚ ਰਹਿਣ ਨੂੰ ਮਜਬੂਰ ਕੀਤਾ ਗਿਆ। ਉਹਨਾਂ ਨੂੰ ਸ਼ਰਾਬ ਪੀਤੇ ਹੋਏ ਹਾਥੀਆਂ ਮੂਹਰੇ ਵੀ ਸੁੱਟਿਆ ਗਿਆ ਕਬੀਰ ਸਾਹਿਬ ਨੂੰ। ਲੇਕਿਨ ਮੌਕੇ ਦੇ ਰਾਜੇ ਨੇ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ। ਗੁਰੂ ਨਾਨਕ ਦੇਵ ਜੀ ਨੇ ਜੇ ਗੱਲ ਕੀਤੀ, ਏਕ ਪਿਤਾ ਏਕਸ ਕੇ ਹਮ ਬਾਰਿਕ, ਤਾਂ ਉਹਨਾਂ ਦਾ ਕਹਿਣ ਦਾ ਮਤਲਬ ਵੀ ਇਹੀ ਸੀ ਕਿ ਯਾਰ ਇਹ ਪਰਮਾਤਮਾ ਦੇ ਸਾਰੇ ਬੰਦੇ ਆ, ਫਰਕ ਕਾਹਦਾ ਯਾਰ, ਕਿਸ ਗੱਲ ਦੀ ਲੜਾਈ? ਗੱਪਾਂ ਮਾਰਨ 'ਚ ਮਾਹਰ ਹੈ, ਉਹ ਵੋਟ ਵੀ ਪਾਊਗਾ, ਇੱਕੋ ਹੀ ਨਿਕਲਣੀ। ਇਹ ਨਹੀਂ ਹੈ ਕਿ ਟਾਟਾ ਬਿਰਲਾ ਅੰਬਾਨੀ ਬਟਨ ਦਬਾਵੇ ਤਾਂ 10 ਨਿਕਲਣ ਤੇ ਤੁਹਾਡੀ ਅੱਧੀ ਨਿਕਲੇ। ਇਹ ਤੁਹਾਨੂੰ ਇੱਕ ਬਰਾਬਰਤਾ ਦਾ ਰਾਈਟ ਦਿੱਤਾ ਬਾਬਾ ਸਾਹਿਬ ਅੰਬੇਡਕਰ ਨੇ ਆਪਣਾ ਰਾਜਾ ਚੁਣਨ ਦਾ।
ਸਾਡੇ ਸਾਹਿਬ ਬੋਲ।
ਦੂਜੀ ਖੂਬਸੂਰਤ ਗੱਲ ਇਹਦੇ ਵਿੱਚ ਕੀ ਹੈ? ਕਰ ਲਓ ਗੱਲ ਫਟਾਫਟ ਕਰੋ। ਉਹਦੇ 'ਚ ਇਹ ਆ ਵੀ ਇਹ ਰਾਜੇ ਦੀ ਉਮਰ ਸੰਵਿਧਾਨ ਨੇ 5 ਸਾਲ ਲਿਖ ਦਿੱਤੀ ਵੀ ਜਿਹੜਾ ਰਾਜਾ ਅਸੀਂ ਚੁਣਿਆ ਉਹਦੀ ਉਮਰ ਸਿਰਫ 5 ਸਾਲ ਹੈ। 5 ਸਾਲਾਂ ਬਾਅਦ ਜੇ ਉਹ ਕੰਮ ਸਹੀ ਨਹੀਂ ਕਰੂਗਾ ਤੇ ਤੁਸੀਂ ਉਹਨੂੰ ਵੋਟਾਂ ਪਾ ਕੇ ਬਦਲ ਦੇਣਾ। ਤੇ ਨਾ ਤੁਹਾਨੂੰ ਤਲਵਾਰ ਚਲਾਉਣ ਦੀ ਲੋੜ, ਨਾ ਗੋਲੀ ਚਲਾਉਣ ਦੀ ਲੋੜ, ਨਾ ਸੈਨਾ ਬਣਾ ਕੇ ਘੋੜਿਆਂ ਦੇ ਦਗੜ ਦਗੜ ਕਰਕੇ ਦਿੱਲੀ ਵੱਲ ਨੂੰ ਜਾਣ ਦੀ ਲੋੜ। ਘਰ ਬੈਠੇ ਤੁਹਾਡੇ ਪਿੰਡ ਹੀ ਇੱਥੇ ਡੱਬਾ ਲੱਗਣਾ ਸਕੂਲ ਦੇ ਵਿੱਚ, ਤੁਸੀਂ ਜਾਣਾ, ਇੱਕ ਐਸ ਉਂਗਲੀ ਦਾ ਇਸਤੇਮਾਲ ਕਰਨਾ, ਐਦਾਂ ਦਬਾਉਣਾ, ਸਰਕਾਰ ਬਦਲ ਜਾਣੀ। ਇਹ ਹੈਗਾ ਲੋਕਤੰਤਰ ਦਾ ਸਿਸਟਮ। ਹੁਣ ਅਗਲਾ ਸਵਾਲ ਖੜਾ ਹੋ ਗਿਆ ਵੀ ਉਹ ਬਦਲਣੀ ਕਿਉਂ ਆ? ਬਦਲਣ ਦੀ ਲੋੜ ਹੈ ਕੋਈ? ਆਪਾਂ ਇਹ ਕਰਨਾ ਜੇ ਤੁਹਾਨੂੰ ਸਮਝਾਵਾਂਗੇ ਤਾਂ ਉਹਦਾ ਵੀ ਕੋਈ ਪਰਪਸ ਨਹੀਂ ਰਹਿ ਜਾਂਦਾ। ਤੁਸੀਂ 70 ਸਾਲ ਹੋ ਗਏ ਦੇਸ਼ ਆਜ਼ਾਦ ਹੋਏ, ਤੁਸੀਂ 45-50 ਸਾਲ ਕਾਂਗਰਸ ਨਾਲ ਬਹੁਤ ਪਿਆਰ ਕੀਤਾ, ਰੱਜ ਕੇ ਪਿਆਰ ਕੀਤਾ ਉਹਨੂੰ ਕਾਂਗਰਸ ਨੂੰ।
15 ਸਾਲ ਤੁਸੀਂ ਬੀਜੇਪੀ ਨੂੰ ਪਿਆਰ ਕੀਤਾ, ਅਕਾਲੀਆਂ ਨੂੰ ਪਿਆਰ ਕੀਤਾ, ਆ ਹੁਣ 2 ਸਾਲ ਚ ਇੱਕ ਝਾੜੂ ਵਾਲੀ ਪਾਰਟੀ ਆ ਗਈ ਆ, ਉਹਦੇ ਨਾਲ ਵੀ ਬੜਾ ਮੋਹ ਲੋਕਾਂ ਦਾ ਜਾਗ ਗਿਆ। ਤੇ ਕੁੱਲ ਮਿਲਾ ਕੇ 70-75 ਸਾਲ ਇਹਨਾਂ ਪਾਰਟੀਆਂ ਨੇ ਰਾਜ ਕੀਤਾ, bahujan samaj party ਦਾ ਰਾਜ ਹਾਲੇ ਤੱਕ ਪੰਜਾਬ 'ਚ ਨਹੀਂ ਆਇਆ। ਠੀਕ ਹੈ ਜੀ। ਹੁਣ ਇੱਕ ਗੱਲ ਸਮਝੋ ਵੀ ਜੇ 70 ਸਾਲ ਦੇ ਵਿੱਚ ਜੇ ਕੋਈ ਚੰਗਾ ਕੰਮ ਹੋਇਆ ਤਾਂ ਉਹਦਾ ਫਾਇਦਾ ਵੀ ਉਹਨਾਂ ਨੂੰ ਮਿਲਣਾ, ਤਾਂ ਜੇ ਮਾੜਾ ਕੰਮ ਹੋਇਆ ਤਾਂ ਉਹਦੀਆਂ ਜੁੱਤੀਆਂ ਵੀ ਉਹਨਾਂ ਨੂੰ ਮਿਲਣੀਆਂ। ਇਹੀ ਸਮਾਜ ਦਾ ਨਿਯਮ ਹੈ, ਇਹੀ ਸਮਾਜ। ਹੁਣ ਤੁਸੀਂ 70 ਸਾਲਾਂ ਬਾਅਦ ਇਸ ਗੱਲ ਦਾ ਠੰਡੇ ਦਿਮਾਗ ਨਾਲ ਸੋਚ ਕੇ ਫੈਸਲਾ ਕਰੋ ਵੀ ਕਾਂਗਰਸ ਨੇ ਤੁਹਾਡੇ ਝੋਲੀ ਕੀ ਪਾਇਆ, ਬੀਜੇਪੀ ਨੇ ਤੁਹਾਡੇ ਝੋਲੀ ਕੀ ਪਾਇਆ, ਅਕਾਲੀਆਂ ਨੇ ਤੁਹਾਡੇ ਝੋਲੀ ਕੀ ਪਾਇਆ ਤੇ ਆਮ ਆਦਮੀ ਪਾਰਟੀ ਨੇ ਤੁਹਾਡੇ ਝੋਲੀ ਕੀ ਪਾਇਆ। ਵੀ ਅੱਜ 75 ਸਾਲ ਬਾਅਦ ਸਮਾਜ ਦਾ 80% ਵਰਗ ਸਰਕਾਰ ਦੀਆਂ ਦਿੱਤੀਆਂ ਹੋਈਆਂ ਗ੍ਰਾਂਟਾਂ ਤੇ ਇਮਦਾਦਾਂ ਦੇ ਉੱਪਰ ਨਿਰਭਰ ਹੈ। ਮਤਲਬ ਕਿ ਸਾਨੂੰ ਵਿਧਵਾ ਪੈਨਸ਼ਨ ਦਿਓ, ਸਾਨੂੰ ਬੁਢਾਪਾ ਪੈਨਸ਼ਨ ਦਿਓ, ਸਾਡੇ ਨੀਲੇ ਕਾਰਡ ਬਣਾਓ, ਸਾਨੂੰ ਕਣਕ ਦਿਓ, ਆਹੀ ਕੁਝ ਚੱਲਦਾ। ਜਦ ਕਿ 70 ਸਾਲਾਂ 'ਚ ਹੋਣਾ ਕੀ ਚਾਹੀਦਾ? 70 ਸਾਲਾਂ 'ਚ ਤੁਹਾਡੀਆਂ ਕੋਠੀਆਂ ਪੈ ਜਾਣੀਆਂ ਚਾਹੀਦੀਆਂ ਸੀ, ਤੁਹਾਡੇ ਕੋਲਡ ਸਟੋਰ ਹੋਣੇ ਚਾਹੀਦੇ ਸੀ, ਤੁਹਾਡੇ ਫਾਰਮ ਹਾਊਸ ਹੋਣੇ ਚਾਹੀਦੇ ਸੀ, ਤੁਹਾਡੇ ਪੈਟਰੋਲ ਪੰਪ ਹੋਣੇ ਚਾਹੀਦੇ ਸੀ, ਤੁਹਾਡੇ ਹੋਟਲ ਹੋਣੇ ਚਾਹੀਦੇ ਸੀ, ਮੁੰਡੇ ਤੁਹਾਡੇ ਡਾਕਟਰ, ਵਕੀਲ, ਇੰਜੀਨੀਅਰ, ਅਫਸਰ ਬਣੇ ਹੋਣੇ ਚਾਹੀਦੇ ਸੀ 70-75 ਸਾਲਾਂ ਦੇ ਵਿੱਚ। ਔਰ ਇਹ ਜੇਕਰ ਨਹੀਂ ਬਣੇ ਔਰ ਤੁਹਾਨੂੰ ਸਿਰਫ ਆਟਾ ਦਾਲ ਲਈ ਮਹਿਦੂਦ ਕੀਤਾ, ਤਾਂ ਉਹਦੇ ਜ਼ਿੰਮੇਦਾਰ ਕਾਂਗਰਸ, ਬੀਜੇਪੀ, ਅਕਾਲੀ ਦਲ ਤੇ ਆਮ ਆਦਮੀ ਪਾਰਟੀ। ਮਸਲਨ ਨਰਿੰਦਰ ਮੋਦੀ ਆਪ ਮੰਨਦਾ ਕਿ ਮੈਂ ਇਸ ਦੇਸ਼ ਦੇ 80 ਕਰੋੜ ਲੋਕਾਂ ਨੂੰ ਮਹੀਨੇ ਦਾ ਰਾਸ਼ਨ ਦਿੰਦਾ। ਉਹ ਐ ਕਹਿੰਦਾ ਵੀ ਜਿੱਦਾਂ ਉਹਦੇ ਪੇ ਦੀ ਜ਼ਿਆਦਾ ਸੀ, ਉਹ ਚੋਂ ਬਣਦਾ ਪਿਆ। ਉਹ ਤਾਂ ਕਹਿੰਦਾ ਤੁਹਾਨੂੰ ਇਦਾਂ ਹੀ ਆ ਨਾ। ਜਦੋਂ ਤੁਸੀਂ ਇਹ ਚੱਪਲ ਲੈਣ ਜਾਂਦੇ ਨਾ 70 ਰੁਪਏ ਦੀ, ਇਹਦੇ 'ਚ 18 ਰੁਪਏ ਟੈਕਸ ਆ। ਜਦੋਂ ਤੁਸੀਂ ਇਹ ਚਿੱਟਾ ਕੁੜਤੇ ਦਾ ਕੱਪੜਾ ਖਰੀਦਦੇ ਆ ਕਾਟਨ ਦਾ, ਇਹਦੇ 'ਚ 18 ਰੁਪਏ, 100 ਰੁਪਏ ਮੀਟਰ ਕੱਪੜਾ ਤਾਂ 18 ਰੁਪਏ ਇਹਦੇ 'ਚ ਟੈਕਸ ਆ। ਤੁਸੀਂ ਦੋ ਸਿਗਰਟਾਂ ਦੀਆਂ ਡੱਬੀਆਂ ਲਈਆਂ, ਉਹਦੇ 'ਚ 28% ਟੈਕਸ ਆ। ਤੁਸੀਂ ਜੇ ਦਾਰੂ ਪੀਤੀ ਤਾਂ ਉਹਦੇ 'ਚ 40% ਟੈਕਸ ਆ। ਤੁਸੀਂ ਜੇ ਮੋਬਾਈਲ ਫੋਨ ਲਿਆ ਤਾਂ ਉਹਦੇ 'ਚ 18% ਟੈਕਸ ਆ। ਤੁਸੀਂ ਹੋਟਲ 'ਚ ਖਾਣਾ ਖਾਧਾ, ਉਹਦੇ 'ਚ 18% ਟੈਕਸ ਆ। ਤੁਸੀਂ ਬੱਸ ਚੜ੍ਹੇ, ਉਹਦੇ 'ਚ 18% ਟੈਕਸ ਆ। ਤੁਸੀਂ ਫਾਈਵ ਸਟਾਰ ਹੋਟਲ 'ਚ ਗਏ, ਉਹਦੇ 'ਚ 28% ਟੈਕਸ ਆ। ਤੁਸੀਂ ਜਿਹੜੀ ਦਵਾਈ ਲੈਂਦੇ ਆ, ਉਹਦੇ ਤੇ 9 ਤੋਂ 15% ਟੈਕਸ ਆ। ਤੁਸੀਂ ਜਿਹੜਾ ਠੰਡਾ ਕੋਕਾ ਕੋਲਾ ਪੀਂਦੇ, ਇਹਦੇ ਤੇ 18% ਟੈਕਸ ਆ। ਜਿਹੜੀ ਤੁਸੀਂ ਕੋਈ ਵੀ ਸਮਾਜ 'ਚ ਦਾਲ ਖਰੀਦਦੇ ਆ, ਆਟਾ ਖਰੀਦਦੇ ਆ, ਉਹਦੇ ਤੇ 18% ਸਰਕਾਰ ਤੁਹਾਡੇ ਤੋਂ ਟੈਕਸ ਲੈਂਦੀ। ਮਸਲਨ ਹੁਣ ਆਪਾਂ ਗੱਲ ਕਰਦੇ ਹਾਂ। ਦੂਜੀ ਗੱਲ, ਦੀ ਰਿਪੋਰਟ ਅਖਬਾਰਾਂ 'ਚ ਆਈ ਹੈ, ਟ੍ਰਿਬਿਊਨ 'ਚ ਆਈ, ਪੰਜਾਬ ਕੇਸਰੀ 'ਚ ਆਈ, ਅਜੀਤ 'ਚ ਆਈ, ਵੀ ਉਹ ਦੋਨੋਂ ਟੀਕੇ ਆਮ ਬੰਦੇ ਲਈ ਖਤਰਨਾਕ ਸਾਬਤ ਹੋਏ ਆ। ਅੱਜ ਪਿੰਡਾਂ ਦੇ ਵਿੱਚ ਵੀ ਹਾਰਟ ਅਟੈਕ ਹੋ ਕੇ 20-20 ਸਾਲ ਦੇ ਮੁੰਡੇ ਮਰਦੇ ਪਏ।
ਜਿੰਨੇ ਸਾਡੇ ਵਾਲੇ ਟੀਕੇ ਲੱਗੇ ਆ, ਸਾਨੂੰ ਹਾਰਟ ਅਟੈਕ ਹੋਣ ਦਾ ਖਤਰਾ ਪਹਿਲੇ ਨਾਲੋਂ ਦੁੱਗਣਾ ਹੋ ਗਿਆ। ਉਹਦੇ ਵਿੱਚ ਏਦਾਂ ਦਾ ਕੈਮੀਕਲ ਸੀ ਜਿਹਨਾਂ ਖੂਨ ਗਾੜ੍ਹਾ ਹੁੰਦਾ। ਇਹ ਅਖਬਾਰਾਂ 'ਚ, ਟੀਵੀ 'ਚ, ਸਾਰੇ ਪਾਸੇ ਰਿਪੋਰਟਾਂ ਆ ਚੁੱਕੀਆਂ। ਹੁਣ ਇਹ 'ਚ ਸਭ ਤੋਂ ਜ਼ਿਆਦਾ ਗੰਦੀ ਔਰ ਘਟੀਆ ਗੱਲ ਜਿਹੜੀ ਇਸ ਕੰਮ ਦੇ ਵਿੱਚ ਹੋਈ ਆ, ਜਿਹੜੀ ਕੰਪਨੀ ਨੇ ਟੀਕਾ ਲਾਇਆ, ਉਸ ਕੰਪਨੀ ਕੋਲੋਂ ਮੋਦੀ ਸਾਹਿਬ ਨੇ 350 ਕਰੋੜ ਰੁਪਇਆ ਆਪਣੀ ਪਾਰਟੀ ਲਈ ਚੰਦਾ ਲਿਆ, ਤਾਂ ਉਹਨੂੰ ਠੇਕਾ ਦਿੱਤਾ ਤੇ ਟੀਕੇ ਬਣਾਏ।
ਔਰ ਟੀਕੇ ਘਰ ਵੀ ਕੰਪਲਸਰੀ ਦਿੱਤੇ, ਕੋਈ ਵੀ ਕੰਮ ਜਾਣਾ ਨਾ, ਉਹਦੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ, ਟੀਕੇ ਲੱਗੇ ਆ ਨਹੀਂ ਲੱਗੇ।
ਔਰ ਟੀਕੇ ਵੀ ਜ਼ਬਰਦਸਤੀ ਨਾ, ਇਹ ਬੇਈਮਾਨੀ ਸੀ। ਉਹ ਟੀਕੇ ਲਾਉਣ ਵਾਲੀ ਕੰਪਨੀ ਹਜ਼ਾਰਾਂ ਕਰੋੜ ਰੁਪਏ ਕਮਾਈ ਤੇ ਸਾਡੇ ਸਾਰੇ ਮੁਲਕ ਦੀ ਲੋਕਾਂ ਦੀ ਜਾਨ ਖਤਰੇ 'ਚ ਪਈ। ਇਹ ਤੁਹਾਡੇ ਨਾਲ 70 ਸਾਲਾਂ 'ਚ ਕੀਤਾ ਜਾ ਰਿਹਾ। ਔਰ ਜੇ ਅੱਜ ਦੇਸ਼ ਦੇ ਹਾਲਾਤ ਮਾੜੇ ਨੇ, ਇਹਦੇ 'ਚ ਕਾਂਗਰਸ ਤੇ ਬੀਜੇਪੀ ਦਾ ਜ਼ਿੰਮੇਵਾਰੀ ਹੈ। ਹੁਣ ਉਸ ਤੋਂ ਬਾਅਦ ਅਕਾਲੀ ਦਲ ਆ ਗਿਆ। ਅਕਾਲੀ ਦਲ ਨੂੰ ਤੁਸੀਂ ਸੋਚਿਆ ਵੀ ਇਹ ਪੱਗ ਬੰਨੀ ਹੈ, ਬਾਬੇ ਨਾਨਕ ਦਾ ਹੀ ਇਹ ਹੈਗਾ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਜਾਂ ਤੇਰਾ ਤੇਰਾ ਹੀ ਕਰੂਗਾ ਇਹ। ਲੇਕਿਨ ਉਹ 10-15 ਸਾਲ ਉਹਨੇ ਪੰਜਾਬ 'ਚ ਰਾਜ ਕੀਤਾ। ਉਹ ਕਹਿੰਦਾ ਰੇਤਾ ਵੀ ਮੇਰੀ, ਵੱਟੇ ਵੀ ਮੇਰੇ, ਪਾਣੀ ਵੀ ਮੇਰਾ, ਜ਼ਮੀਨ ਵੀ ਮੇਰੀ, ਹੋਟਲ ਵੀ ਮੇਰੇ, ਟਰਾਂਸਪੋਰਟ ਕੰਪਨੀ ਵੀ ਸਾਰੀ ਮੇਰੀ, ਕੇਬਲ ਵੀ ਮੇਰੀ, ਸਾਰਾ ਕੁਝ ਲੁੱਟ ਲਿਆ 5 ਸਾਲਾਂ 15 ਸਾਲਾਂ 'ਚ। ਆਪਣੇ ਮੁੰਡੇ ਨੂੰ ਪਵਾ ਕੇ 35,000 ਕਰੋੜ ਦੀ ਜਾਇਦਾਦ ਦੇ। ਜਦੋਂ ਅਸੀਂ ਉਹਦੇ ਕੋਲੋਂ ਕੁਝ ਮੰਗਿਆ ਵੀ ਤੂੰ ਸਾਨੂੰ ਦੇ ਦੇ ਕੁਝ, ਕਹਿੰਦਾ 4 ਰੁਪਏ ਕਿਲੋ ਆਟਾ ਲੈ ਲਓ ਤੇ 20 ਰੁਪਏ ਕਿਲੋ ਦਾਲ, 420 ਕਰਕੇ ਸਾਡਾ ਗਾਂਹ ਹੋਇਆ। ਸਾਨੂੰ ਕੀ ਟੱਕਰਿਆ? ਮਜ਼ਾ ਤਾਂ ਆਇਆ, ਸਰਕਾਰ ਕਰੋੜਾਂ ਰੁਪਏ ਕਮਾਉਂਦੀ ਹੈ, ਤੁਹਾਨੂੰ ਕੁਝ ਤੁਹਾਡੇ ਪੱਲੇ ਪਾਵੇ, ਤੁਹਾਨੂੰ ਸਰਕਾਰੀ ਗ੍ਰਾਂਟਾਂ ਦੀ ਲੋੜ ਨਾ ਪਵੇ, ਤੁਹਾਡੇ ਟੱਬਰ ਨੂੰ ਨੌਕਰੀ ਮਿਲੇ 25, 30 ਹਜ਼ਾਰ, 40 ਹਜ਼ਾਰ ਦੀ। ਆ ਤੁਹਾਡੇ ਪਿੰਡ ਦੇ ਸਾਡੇ ਨਾਨਾ ਜੀ ਪੂਰਨ ਚੰਦ ਸੁਮਨ ਜੀ ਨਰਿਆਲ ਤੋਂ ਹੀ ਰਹੇ ਆ, ਤੁਹਾਨੂੰ ਪਤਾ ਹੀ ਆ, ਜਿਨ੍ਹਾਂ ਨੂੰ ਸਾਰੇ ਜ਼ਿਲ੍ਹਾ ਦਾ ਡਿਪਟੀ ਕਲੈਕਟਰ ਕਹਿੰਦੇ ਆ, ਪਤਾ ਸਾਰਿਆਂ ਨੂੰ, ਸੰਤੋਖ ਉਹਨਾਂ ਨੂੰ ਪਤਾ ਸਾਰਿਆਂ ਨੂੰ। ਉਹਨਾਂ ਦੇ ਅੱਜ ਤਿੰਨੋਂ ਨਿਆਣੇ ਵੱਡੇ ਵੱਡੇ ਅਫਸਰ ਆ, ਪਰਿਵਾਰ 'ਚ ਇੱਕ ਨੌਕਰੀ, ਉਹਨਾਂ ਦੇ ਪੋਤੇ ਦੋਤੇ ਵੀ ਵੱਡੇ ਵੱਡੇ ਅਫਸਰ ਆ। ਇੱਕ ਨੌਕਰੀ ਮਿਲਣ ਦਾ ਇੰਨਾ ਫਾਇਦਾ ਹੋਇਆ ਉਹਨਾਂ ਦੇ ਪਰਿਵਾਰ ਨੂੰ। ਜੇ ਤੁਹਾਡੇ ਪਰਿਵਾਰ ਨੂੰ ਇੱਕ ਨੂੰ ਨੌਕਰੀ ਮਿਲੇ, ਉਹਦਾ ਕਿੰਨਾ ਫਾਇਦਾ ਹੋਇਆ। ਨੌਕਰੀ ਦੇਣ ਦੀ ਬਜਾਏ ਆਟਾ ਦਾਲ ਦਿੱਤਾ ਔਰ ਆਪਣੇ ਘਰ ਭਰੇ। ਔਰ ਹੁਣ ਆ ਗਈ ਆਮ ਆਦਮੀ ਪਾਰਟੀ, ਇਹ 2 ਸਾਲ ਪਹਿਲਾਂ ਆਈ, ਕਹਿੰਦੀ ਮੈਂ ਪੰਜਾਬ ਦੇ ਵਿੱਚੋਂ ਭ੍ਰਸ਼ਟਾਚਾਰ ਖਤਮ ਕਰੂੰਗੀ, ਮੈਂ ਪੰਜਾਬ ਚੋਂ ਗੁੰਡਾਗਰਦੀ ਖਤਮ ਕਰੂੰਗਾ, ਮੈਂ ਨਸ਼ੇ ਖਤਮ ਕਰੂੰਗਾ ਤੇ ਮੈਂ ਭੈਣਾਂ ਨੂੰ 2-2 ਹਜ਼ਾਰ ਰੁਪਏ ਦਊਂਗਾ ਹਰ ਮਹੀਨੇ। ਹੁਣ ਤੁਸੀਂ ਦੱਸੋ, ਭ੍ਰਸ਼ਟਾਚਾਰ ਖਤਮ ਹੋ ਗਿਆ, ਨਸ਼ੇ ਖਤਮ ਹੋ ਗਏ, ਗੁੰਡਾਗਰਦੀ ਖਤਮ ਹੋ ਗਈ? ਬਾਕੀ ਬੀਬੀਆਂ ਦੱਸ ਦੇਣ, ਜਿਹਨੂੰ 2000 ਰੁਪਏ ਮਿਲਿਆ, 1000 ਰੁਪਏ ਮਹੀਨਾ ਦਾ, ਤਾਂ ਵੀ ਅਸੀਂ ਮੰਨਦੇ।
ਬੀਜੇਪੀ, ਕਾਂਗਰਸ, ਅਕਾਲੀ ਦਲ ਔਰ ਆਮ ਆਦਮੀ ਪਾਰਟੀ ਨੇ ਤੁਹਾਡੇ ਨਾਲ ਕੀਤਾ ਕੀ? ਹੇਰਾ ਫੇਰੀ ਤੇ 420 ਕੀਤੀ ਤੁਹਾਡੇ ਇਹਨਾਂ ਚਾਰਾਂ ਪਾਰਟੀਆਂ। ਔਰ ਤੁਸੀਂ ਹਰ ਵਾਰੀ ਇਹਨਾਂ ਨੂੰ ਆਪਣੇ ਸਮਝ ਕੇ ਵੋਟਾਂ ਪਾਉਂਦੇ। ਇਹ ਤੁਹਾਡੇ ਸਕੇ ਨਹੀਂ। ਪਤਾ ਕਿਉਂ ਨਹੀਂ ਹੋਣੇ? ਇਹਦਾ ਇੱਕ ਕਾਰਨ, ਜਿਹੜਾ ਜ਼ਮੀਂਦਾਰ ਹੁੰਦਾ ਨਾ, ਉਹ ਜਿਹੜਾ ਉਹਦੇ ਖੇਤਾਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੁੰਦਾ ਨਾ, ਉਹਨੂੰ ਕਦੀ ਨਹੀਂ ਚਾਹੀਦਾ ਕਿ ਇਹ ਬਰਾਬਰ 4 ਕਿੱਲੇ ਜ਼ਮੀਨ ਲੈ ਕੇ ਮੇਰੇ ਬਹਿ ਜਾਵੇ ਤੇ ਮੇਰੇ ਖੇਤਾਂ ਤੋਂ ਕੰਮ ਕਰਨਾ ਬੰਦ ਕਰ ਦੇਵੇ। ਇੱਕ ਫੈਕਟਰੀ ਦਾ ਮਾਲਕ ਕਦੀ ਨਹੀਂ ਚਾਹੇਗਾ ਕਿ ਉਹਦਾ ਫੈਕਟਰੀ 'ਤੇ ਕੰਮ ਕਰਨ ਵਾਲਾ ਮਜ਼ਦੂਰ ਤਗੜਾ ਹੋ ਜਾਵੇ, ਮੇਰੀ ਨੌਕਰੀ ਛੱਡ ਦੇਵੇ। ਇੱਕ ਸ਼ਾਹੂਕਾਰ ਜਿਹਦੇ ਕੋਲ ਅਸੀਂ ਵਿਆਜ ਤੇ ਪੈਸੇ ਲੈਂਦੇ ਆ, ਉਹ ਕਦੇ ਨਹੀਂ ਚਾਹੇਗਾ ਕਿ ਤੁਸੀਂ ਅਮੀਰ ਹੋ ਜਾਓ, ਕਿਉਂਕਿ ਜੇ ਤੁਸੀਂ ਅਮੀਰ ਹੋ ਗਏ ਤਾਂ ਉਹਦਾ ਵਿਆਜ ਦਾ ਕੰਮ ਬੰਦ ਹੋ ਜਾਊ। ਸਮਝੇ ਗੱਲ ਮੇਰੀ? ਇਹ ਆਮ ਆਦਮੀ ਪਾਰਟੀ ਲਾਲਿਆਂ ਦੀ ਪਾਰਟੀ, ਬਿਜ਼ਨਸਮੈਨ ਦੀ ਪਾਰਟੀ, ਕਾਂਗਰਸ ਲਾਲਿਆਂ ਦੀ ਪਾਰਟੀ, ਬੀਜੇਪੀ ਮਨੂਵਾਦੀਆਂ ਦੀ ਪਾਰਟੀ, ਅਕਾਲੀ ਦਲ ਜ਼ਮੀਂਦਾਰਾਂ ਦੀ ਪਾਰਟੀ। ਇਹ ਲੋਕ ਸਾਡੇ ਸਕੇ ਨਹੀਂ। ਜੇ ਸਕੇ ਹੁੰਦੇ 70 ਸਾਲਾਂ ਦੇ ਵਿੱਚ ਸਾਡੇ ਹਾਲਾਤ ਇੱਥੇ ਨਾ ਪਹੁੰਚਦੇ ਵੀ ਅਸੀਂ ਦਿਹਾੜੀਆਂ ਤੱਕ ਮਹਦੂਦ ਰਹਿ ਗਏ, ਮਨਰੇਗਾ ਦੇ ਵਿੱਚ ਕੰਮ ਕਰਨ ਤੱਕ ਮਹਦੂਦ ਰਹਿ ਗਏ, ਸਰਕਾਰ ਤੋਂ ਰਾਸ਼ਨ ਲੈਣ ਤੱਕ ਤੇ ਅਸੀਂ ਮਹਦੂਦ ਰਹਿ ਗਏ। ਇਹ ਸਾਨੂੰ ਅਮੀਰ ਕਰਦੇ, ਸਾਡੇ ਨਿਆਣਿਆਂ ਨੂੰ ਨੌਕਰੀ ਦਿੰਦੇ, ਸਾਨੂੰ ਜ਼ਮੀਨਾਂ ਦਿੰਦੇ ਤਾਂ ਕਿ ਅਸੀਂ ਤਾਕਤਵਰ ਹੋਈਏ। ਤੁਹਾਡਾ ਸਾਥ ਕੌਣ ਦੇਗਾ? ਮਜ਼ਦੂਰ ਦਾ ਦੁੱਖ ਮਜ਼ਦੂਰ ਜਾਣਦਾ, ਗਰੀਬ ਦਾ ਦੁੱਖ ਗਰੀਬ ਜਾਣਦਾ, ਮਜ਼ਲੂਮ ਦਾ ਦੁੱਖ ਮਜ਼ਲੂਮ ਜਾਣਦਾ। ਤੇ bahujan samaj party ਗਰੀਬਾਂ, ਮਜ਼ਲੂਮਾਂ, ਦਿਹਾੜੀਦਾਰਾਂ ਦੀ ਪਾਰਟੀ ਹੈ। ਆ ਮਨਿੰਦਰ ਸ਼ੇਰਪੁਰੀ ਭਰਾ ਸਾਡਾ ਸਾਰੀ ਉਮਰ bahujan samaj party ਨੂੰ ਲਾ ਸੀ। ਤੁਹਾਡੀ ਸਰਕਾਰ ਬਣੀ, ਮੈਂ ਤੁਹਾਨੂੰ ਵਾਅਦਾ ਕਰਦਾ ਤੁਹਾਡੇ ਸਾਰਿਆਂ ਨਾਲ, ਅੱਜ ਇੱਥੇ ਸਾਰਿਆਂ ਦੇ ਵਿੱਚ ਖੜਾ ਹੋ ਕੇ ਵਾਅਦਾ ਕਰਦਾ, ਜੇ bahujan samaj party ਦੀ ਸਰਕਾਰ ਆਈ, ਤੁਹਾਡਾ ਹੀ ਪਹਿਲਾ ਕੰਮ ਜਿਹੜਾ ਬੰਦ ਕਰਨਾ, ਅਸੀਂ ਤੁਹਾਡਾ ਆਟਾ ਦਾਲ ਬੰਦ ਕਰਨਾ। ਮੇਰੀ ਗੱਲ ਯਾਦ ਹੈ। ਔਰ ਤੁਹਾਨੂੰ ਦੇਣਾ ਕੀ ਆ? ਇੱਕ ਨੌਕਰੀ, ਤੇ ਜਿਹੜੇ ਪਰਿਵਾਰ 'ਚ ਪੜ੍ਹਿਆ ਲਿਖਿਆ ਬੰਦਾ ਹੈ ਨਹੀਂ, ਖੇਤ ਮਜ਼ਦੂਰ ਆ, ਉਹਨੂੰ 3-3 ਕਿੱਲੇ ਜ਼ਮੀਨ ਦੇ ਇੱਕ ਇੱਕ ਟੱਬਰ ਨੂੰ ਦੇਵਾਂਗੇ। ਯੂਪੀ ਦੇ ਵਿੱਚ, ਯੂਪੀ 'ਚ ਭੈਣ ਜੀ ਦੀ ਸਰਕਾਰ ਆਈ ਆ 2007 ਤੋਂ ਲੈ ਕੇ 12 ਤੱਕ। ਇੰਟਰਨੈਟ ਤੇ ਪੜ੍ਹ ਕੇ ਜਿਹੜੇ ਨੌਜਵਾਨ ਬੱਚੇ ਆ, ਪੜ੍ਹ ਕੇ ਚੈੱਕ ਕਰੋ, ਭੈਣ ਜੀ ਨੇ 3.5 ਲੱਖ ਹੈਕਟੇਅਰ ਜ਼ਮੀਨ ਪਰ ਪਰਿਵਾਰ 3-3 ਕਿੱਲਾ ਜ਼ਮੀਨ ਗਰੀਬਾਂ ਨੂੰ ਵੰਡੀ। ਜਿਹਨਾਂ ਤੁਹਾਡੇ ਨਾਲ ਜ਼ਮੀਨ ਹੋ ਗਈ ਨਾ, ਤੁਹਾਨੂੰ ਕਿਸੇ ਦੇ ਖੇਤਾਂ 'ਚ ਕੰਮ ਕਰਨ ਦੀ ਲੋੜ ਨਹੀਂ। ਮੁੱਛਾਂ ਨੂੰ ਤਾਅ ਲੈ ਕੇ ਕੋਈ ਜ਼ਮੀਂਦਾਰ ਹੁੰਦੇ ਆ। ਗਾਣੇ ਗਾਇਓ ਫਿਰ ਵੀ ਜਿਹੜੇ ਜੱਟਾਂ ਦੇ ਪੁੱਤ ਗਾਉਂਦੇ ਆ, ਜ਼ਮੀਨਾਂ ਦੇ ਸਿਰ ਤੇ ਗਾਣੇ ਗਾ ਹੁੰਦੇ, ਜ਼ਮੀਨਾਂ ਦੇ ਸਿਰ ਤੇ ਛਾਤੀਆਂ ਚੌੜੀਆਂ ਕਰਕੇ ਘੁੰਮਦਾ, ਪੈਸੇ ਦੇ ਸਿਰ ਤੇ ਤੁਹਾਡੇ 'ਚ ਕੌਨਫੀਡੈਂਸ ਆਉਂਦੀ ਆ, ਤਾਕਤ ਆਉਂਦਾ, ਹੌਸਲਾ ਆਉਂਦਾ। ਤਾਂ ਮੈਂ ਤੁਹਾਨੂੰ ਬੇਨਤੀ ਇਹ ਕਰਾਂਗਾ, ਇਸ ਵਾਰ ਤੁਸੀਂ ਗਲਤ ਨਾ ਕਰਿਓ, ਇਸ ਵਾਰ ਤੁਸੀਂ ਬਿਲਕੁਲ ਵੀ ਗਲਤੀ ਨਾ ਕਰਿਓ। ਉਹ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਉਹ ਸੁਪਨਾ ਆ, ਐਸਾ ਚਾਹੂੰ ਰਾਜ ਮੈਂ, ਜਿਹੜਾ ਗੁਰੂ ਰਵਿਦਾਸ ਮਹਾਰਾਜ ਸਾਨੂੰ ਸਿਗਨਲ ਦੇ ਕੇ ਗਏ ਆ, ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਪਿਆ ਭਿਖਾਰੀ।
ਅਸੀਂ ਰਾਜੇ ਆ, ਸੱਤਾ ਨੂੰ ਬਣਾਉਣ ਦੀ ਚਾਬੀ ਸਾਡੇ ਕੋਲ ਆ, ਮੋਹਰ ਦੀ, ਤੇ ਅਸੀਂ ਸੁੱਤੇ ਪਏ, ਸਾਨੂੰ ਪਤਾ ਨਹੀਂ, ਆਪਣੇ ਨੂੰ ਭਿਖਾਰੀ ਸਮਝੀ ਜਾਂਦੇ। ਜਾਗੋ, ਆਪਣੇ ਸਮਾਜ ਦੇ ਲੋਕਾਂ ਨੂੰ ਵੋਟਾਂ ਪਾ ਕੇ ਜਿਤਾਓ ਤੇ ਇਸ ਦੇਸ਼ ਦੇ ਉੱਪਰ ਆਪਣਾ ਰਾਜ ਕਾਇਮ ਕਰੋ। ਉਹ ਜਿਹੜੀ ਉਹ ਗੱਲ ਕਹੀ ਆ, ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਧੁਪ ਮਖੀਰਾ, ਮੱਖੀਆਂ ਵਾਂਗੂ ਇਕੱਠੇ ਹੋ ਜਾਓ, ਸ਼ਹਿਦ ਮਿਲ ਕੇ ਖਾਓ। ਜੇ ਤੁਹਾਡੇ ਤੇ ਕੋਈ ਧੱਕਾ ਕਰੇ, ਤੁਹਾਡਾ ਹਮਲਾ ਕਰੇ, ਤੇ ਉਹਨੂੰ ਐਸਾ ਸਜਾਓ ਕਿ ਜ਼ਿੰਦਗੀ ਭਰ ਯਾਦ ਕਰੇ। ਇਹ ਤੁਹਾਡੀ ਤਾਕਤ ਬਣਨੀ ਹੈ। ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ, ਆਓ ਰਵਿਦਾਸ ਮਹਾਰਾਜ ਨੂੰ ਚੇਤੇ ਕਰਦੇ ਹੋਏ, ਬਾਬਾ ਸਾਹਿਬ ਅੰਬੇਡਕਰ ਨੂੰ ਚੇਤੇ ਕਰਦੇ ਹੋਏ, ਸਾਹਿਬ ਕਾਂਸ਼ੀ ਰਾਮ ਦੇ ਬਲੀਦਾਨ ਨੂੰ ਚੇਤੇ ਕਰਦੇ ਹੋਏ, ਆਪਾਂ ਇਸ ਵਾਰ bahujan samaj party ਸਰਕਾਰ ਬਣਾਈਏ। ਤੇ ਮੈਂ Ranjit Kumar ਐਡਵੋਕੇਟ, bahujan samaj party ਦਾ ਨੁਮਾਇੰਦਾ, 1 ਤਰੀਕ ਨੂੰ ਜਦੋਂ ਤੁਸੀਂ ਮੋਹਰ ਲਾਣੀ ਹੈ ਤੇ ਤੁਸੀਂ Ranjit Kumar ਨੂੰ ਚਾਹੇ ਨਾ ਦੇਖਿਓ, ਤੁਸੀਂ ਸਿਰਫ ਹਾਥੀ ਦੀ ਦੇਖਿਓ, ਹਾਥੀ ਦੇ ਉਂਗਲੀ ਦਬਾਓ। ਜੈ ਭੀਮ, ਚੌਥੇ ਨੰਬਰ ਤੇ। ਦੂਜੀ ਗੱਲ, 24 ਤਰੀਕ ਨੂੰ ਸਾਡੀ ਭੈਣ ਜੀ ਆ ਰਹੇ ਆ ਨਵਾਂ ਸ਼ਹਿਰ, ਉਹ ਰੈਲੀ ਹੈ, ਜਿਹੜੇ ਵੀ ਸਾਥੀ ਆਉਣਾ ਚਾਹੁੰਦੇ ਉੱਥੇ ਜ਼ਰੂਰ ਪਹੁੰਚੋ। ਜੈ ਭੀਮ।
ਧਰਮਿੰਦਰ ਦਾਦਰਾ ਜੀ ਐਡਵੋਕੇਟ, ਭਗਵਾਨ ਦਾਸ ਜੀ ਸਿੱਧੂ ਜੀ ਠੇਕੇਦਾਰ ਜਿਹਨਾਂ ਨੂੰ ਕਹਿੰਦੇ ਆ, ਸਮਾਜ ਸੇਵਕ ਆ, ਬਹੁਤ ਸਮਾਜ ਦੀ ਸੇਵਾ ਕਰਦੇ ਆ। ਮਨਿੰਦਰ ਜੀ ਨੇ ਦੱਸਿਆ ਤੇ ਅਸੀਂ ਵੀ ਇਹਨਾਂ ਦੇ ਕਾਫੀ ਚਿਰ ਦੇ ਵਾਕਫ ਹਾਂ। ਤੇ ਸਾਡੇ ਮਨਿੰਦਰ ਸਿੰਘ ਜੀ ਸ਼ੇਰਪੁਰੀ ਜੋ ਪੰਜਾਬ ਦੇ ਸਕੱਤਰ ਹਨ bahujan samaj party ਦੇ, ਤੇ ਟਾਂਡਾ ਹਲਕੇ ਦੀ ਦੇਖ ਰੇਖ ਕਰ ਰਹੇ ਨੇ, ਤੇ ਦਾਸ ਨੂੰ ਵੀ ਪਾਰਟੀ ਨੇ ਹਲਕੇ ਦੀ ਸੇਵਾ ਦਾ ਮੌਕਾ ਦਿੱਤਾ ਦਸੰਬਰ ਤੋਂ ਪਹਿਲਾਂ ਵੀ ਕੀਤੀ ਆ, ਹੁਣ ਵੀ ਜਿੰਨੇ ਜੋਗੇ ਆ ਵੱਧ ਤੋਂ ਵੱਧ ਨਿਭਾ ਰਹੇ ਆ। ਤੇ ਸਾਰਿਆਂ ਦਾ ਇੱਥੇ ਆਉਣ ਤੇ Ranjit Kumar ਜੀ ਉਹਨਾਂ ਤੁਹਾਨੂੰ ਦੱਸ ਹੀ ਦਿੱਤਾ ਕਿ ਨਰਿਆਲਾ ਸਾਡੇ ਜੱਦੀ ਪਿੰਡ, ਨਾਨਕੇ ਢੇਰੀ ਆ ਸਾਡਾ ਭਾਣਜਾ, ਤੇ ਉੱਥੋਂ ਵੀ ਤਕਰੀਬਨ ਜਿਹੜੇ ਖੁਸ਼ੀ ਦੀ ਗੱਲ ਆ ਕਿ ਜਿਹੜੇ ਸਾਡੇ ਪਰਿਵਾਰ ਚੋਂ ਬੰਦੇ ਦੂਜੇ ਪਾਸੇ ਚੱਲਦੇ ਸੀ, ਉਹ ਵੀ ਇਹਨਾਂ ਦੀ ਸਪੋਰਟ ਦੇ ਉੱਤੇ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਆਪਾਂ ਇਸ ਵਾਰ ਇਹਨਾਂ ਦੀ ਸਪੋਰਟ ਕਰਾਂਗੇ, ਦੂਜੀਆਂ ਪਾਰਟੀਆਂ ਨੂੰ ਅਸੀਂ ਵੋਟ ਨਹੀਂ ਪਾਵਾਂਗੇ। ਤੇ ਸਾਰਿਆਂ ਨੂੰ ਬੇਨਤੀ ਆ ਕਿ ਚਾਰ ਸਮੋਸਿਆਂ ਦਾ ਰਲ ਮਿਲ ਲਿਆਓ ਹੁਣ ਬਸਪਾ ਦੇ ਰਾਜ ਨੂੰ, ਐਮਪੀ ਬਣਾਓ Ranjit Kumar ਨੂੰ, ਇੱਕ ਧੱਕਾ ਮਾਰੋ ਹੁਣ ਝਾੜੂ ਸਰਕਾਰ ਨੂੰ, ਇੱਕ ਧੱਕਾ ਮਾਰੋ ਹੁਣ ਕੇਜਰੀਵਾਲ ਨੂੰ, ਇੱਕ ਧੱਕਾ ਮਾਰੋ ਭਗਵੰਤ ਮਾਨ ਨੂੰ। ਸਾਰੇ ਰਲ ਮਿਲ ਕਰ ਲਓ ਹੀਲਾ, ਝਾੜੂ ਕਰ ਦਿਓ ਤੀਲਾ ਤੀਲਾ, ਖੂਨੀ ਪੰਜਾ ਕਰ ਦਿਓ ਵਿਹਲਾ, ਸਬਕ ਸਿਖਾਓ ਮੋਦੀ ਸਰਕਾਰ ਨੂੰ, ਇੱਕ ਧੱਕਾ ਮਾਰੋ ਕੇਜਰੀਵਾਲ ਨੂੰ, ਇੱਕ ਧੱਕਾ ਮਾਰੋ ਭਗਵੰਤ ਮਾਨ ਨੂੰ, ਤੀਲਾ ਤੀਲਾ ਕਰੋ ਝਾੜੂ ਸਰਕਾਰ ਨੂੰ। ਸਾਰਿਆਂ ਦਾ ਧੰਨਵਾਦ, ਆਏ ਹੋਏ ਲੀਡਰ ਸਾਹਿਬਾਨ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।